ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ। ਉਸੇ ਤਹਿਤ ਅੱਜ ਬੁਰਜ ਹਰੀ ਸਿੰਘ ਪਿੰਡ ਆਪਾਂ ਖੜੇ ਹਾਂ ਤੇ ਇੱਥੇ ਇੱਕ ਬਦਨਾਮ ਨਸ਼ਾ ਤਸਕਰ ਸੀ, ਇਹਨਾਂ ਦੀ ਇਲੀਗਲ ਪ੍ਰਾਪਰਟੀ ਹੈਗੀ ਹੈ, ਉਹਦੇ ਉੱਤੇ ਇਹ ਜਿਹੜਾ ਐਕਸ਼ਨ ਹੋ ਰਿਹਾ ਹੈ। ਤੋ ਇਹ ਜਿਹੜਾ ਪੂਰਾ ਅਮਰਜੀਤ ਸਿੰਘ ਨਾਮ ਇਹਦਾ ਹੈਗਾ, ਇਹਦੇ ਦੋ ਬੇਟੇ ਹੈਗੇ ਨੇ ਤੇ ਇੱਕ ਵਾਈਫ, ਚਾਰਾਂ ਤੇ ਕਰੀਬ 26 ਪਰਚੇ ਦਰਜ ਹੈਗੇ ਨੇ। ਤੋ ਐਨਡੀਪੀਐਸ ਦੇ ਕਾਫੀ ਪੁਰਾਣੇ ਪਰੇਸ਼ਾਨ ਸੀਗੇ ਲੋਕ ਸਾਰੇ ਪਿੰਡ ਵਾਲੇ, ਤੋ ਅੱਜ ਇਹ ਉਸ ਦੇ ਤਹਿਤ ਕਾਰਵਾਈ ਹੋਈ ਹੈ। ਇਹ ਕਾਫੀ ਵੱਡਾ ਘਰ ਬਣਾਇਆ ਹੋਇਆ, ਤੋ ਇਹ ਅੱਜ ਸਾਰਾ ਅਸੀਂ ਡਿਮੋਲਿਸ਼ ਕਰਾਂਗੇ। ਲੁਧਿਆਣਾ ਦਿਹਾਤੀ ਪੁਲਿਸ ਸਾਰਿਆਂ ਨੂੰ ਇਹ ਵਾਰਨ ਕਰਦੀ ਹੈ ਕਿ ਇਹ ਕੰਮ ਛੱਡ ਦੇਣ ਤੇ ਜਿਹੜੀ ਕਾਰਵਾਈ ਹੈਗੀ ਹੈ ਬਦਨਾਮ ਸਮਗਲਰਾਂ ਤੇ, ਉਹ ਇਸੇ ਤਰ੍ਹਾਂ ਅੱਗੇ ਵੀ ਫਿਊਚਰ ਤੁਸੀਂ ਦੇਖੋਗੇ ਜਾਰੀ ਰਹੇਗੀ।
ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਐਸਐਸਪੀ ਸਾਹਿਬ, ਹੋਰ ਪੁਲਿਸ ਮੁਲਾਜ਼ਮਾਂ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੱਕ ਸਮਗਲਰ ਦਾ ਅੱਜ ਘਰ ਢਾਇਆ, ਉਹਦੀ ਪ੍ਰਾਪਰਟੀ ਸੀਜ਼ ਕੀਤੀ ਆ।
ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡੇ ਪਿੰਡ ਨੂੰ ਨਸ਼ਿਆਂ ਤੋਂ ਮੁਕਤ ਹੋਣ ਲਈ ਐਡਾ ਐਡਾ ਵੱਡਾ ਕਦਮ ਚੱਕਿਆ ਇਹਨਾਂ ਨੇ।
ਇਹ ਬਹੁਤ ਚਿਰ ਤੋਂ ਚਿੱਟਾ ਵੇਚ ਰਹੇ ਨੇ ਪਿੰਡ ਵਿੱਚ। ਬਹੁਤ ਨੌਜਵਾਨ ਆ ਜਿਹੜੇ ਇਹਨਾਂ ਨੇ ਚਿੱਟੇ ਤੇ ਵੀ ਲਾਏ ਆ, ਚਾਰਾਂ ਪੰਜਾਂ ਦੀ ਡੈਥ ਵੀ ਹੋ ਗਈ ਪਿੰਡ ਵਿੱਚ, ਪਰ ਇਹ ਰੋਕੇ ਨਹੀਂ ਰੁਕੇ ਤੇ ਸਰਕਾਰ ਵੱਲੋਂ ਬਹੁਤ ਵਧੀਆ ਕਦਮ ਚੁੱਕਿਆ ਗਿਆ ਜੀ ਤੇ ਸਾਰੇ ਪਿੰਡ ਵੱਲੋਂ ਭਗਵੰਤ ਮਾਨ ਸਰਕਾਰ ਦਾ ਤੇ ਮਹਿਕਮੇ ਦਾ ਤੇ ਜੋ ਇਹਨਾਂ ਦਾ ਕੀਤਾ ਜੀ, ਬਹੁਤ ਵਧੀਆ।